ਸਰ, ਬੰਦੀ ਸਿੰਘਾਂ ਨੂੰ ਲੈ ਕੇ ਕਾਫੀ ਸਿਆਸੀ ਪਾਰਟੀਆਂ ਰਾਜਨੀਤੀ ਕਰ ਰਹੀ ਹੈ, ਕੀ ਕਹਿਣਾ ਚਾਹੁੰਦੇ ਨੇ?
ਦੇਖੋ, ਮੈਨੂੰ ਇਸ ਤਰ੍ਹਾਂ ਲੱਗਦਾ ਹੈ ਕਿ ਬੰਦੀ ਸਿੰਘਾਂ ਦਾ ਜਿਹੜਾ ਮੁੱਦਾ ਨਾ, ਉਹ ਬੜਾ ਬੜਾ ਕੌਮੀ ਜਜ਼ਬਾਤਾਂ ਵਾਲਾ ਮੁੱਦਾ ਹੈ। ਇਹਦੇ ਤੇ ਕਿਸੇ ਨੂੰ ਵੀ ਰਾਜਨੀਤੀ ਨਹੀਂ ਕਰਨੀ ਚਾਹੀਦੀ। ਮੇਰੇ ਧਿਆਨ 'ਚ ਹੈ ਕਿ ਜਦੋਂ ਅਕਾਲ ਤਖਤ ਸਾਹਿਬ ਨੇ ਜਦੋਂ ਪਹਿਲੀ ਵਾਰ ਰਾਜੋਆਣਾ ਜੀ ਦੀ ਫਾਂਸੀ ਦੀ ਸਜ਼ਾ ਦਾ ਹੋਇਆ ਤੇ ਇੱਥੇ ਪੰਥਕ ਸਾਰੇ ਲੋਕਾਂ ਨੂੰ ਇਕੱਠਾ ਕੀਤਾ ਗਿਆ ਤੇ ਸਭ ਨੂੰ ਸੁਣਿਆ ਗਿਆ। ਮੈਂ ਉਦੋਂ, ਮੈਂ ਤੇ ਸਰਦਾਰ ਨਵਕਿਰਨ ਸਿੰਘ ਐਡਵੋਕੇਟ ਜਿਹੜੇ ਆ, ਸਾਨੂੰ ਨਾਲ ਉਸ ਵੇਲੇ ਦੇ ਜਥੇਦਾਰ ਨੇ ਨਾਲ ਬਿਠਾਇਆ ਕਿ ਤੁਸੀਂ ਸਭ ਦੀਆਂ ਗੱਲਾਂ ਸੁਣ ਕੇ ਤੇ ਆਪਾਂ ਰਲ ਕੇ ਕੋਈ ਸਾਂਝਾ ਫੈਸਲੇ ਤੇ ਪਹੁੰਚਣ 'ਚ ਸਾਡੀ ਮਦਦ ਕਰੋ। ਉਦੋਂ ਫਿਰ ਅਸੀਂ ਇਹ ਫੈਸਲੇ ਤੇ ਪਹੁੰਚੇ। ਸ਼ਾਮ ਜਿਹੜਾ ਹੁਕਮਨਾਮਾ ਜਾਰੀ ਹੋਇਆ, ਉਹ ਇਹ ਸੀਗਾ ਕਿ ਸਾਰੇ ਲੋਕ, ਕਿਉਂਕਿ ਸਭ ਦਾ ਸੜਕਾਂ ਤੇ ਨਿਕਲ ਆਣਾ, ਦਿੱਲੀ ਪਹੁੰਚ ਜਾਣਾ ਜਾਂ ਚੰਡੀਗੜ੍ਹ ਪਹੁੰਚ ਜਾਣਾ ਸੰਭਵ ਨਹੀਂ ਹੁੰਦਾ, ਪਰ ਦਿਲੋਂ ਸਾਰੇ ਇਸ ਗੱਲ ਲਈ ਜੁੜੇ ਆ ਕਿ ਜੇ ਸਜ਼ਾਵਾਂ ਭੁਗਤ ਚੁੱਕੇ ਨੇ, ਸਾਰਾ ਕੁਝ ਹੋ ਚੁੱਕਾ ਹੈ, ਤੇ ਦੇਸ਼ 'ਚ ਦੋ ਕਾਨੂੰਨ ਕਿਉਂ ਨੇ? ਉਹਦੇ ਲਈ ਜਿਹੜੀ ਹੈ ਇਹ ਸਾਰੇ ਜਣੇ ਪੀਲੀਆਂ ਦਸਤਾਰਾਂ ਸਜਾਓ ਤੇ ਆਪਣੇ ਘਰਾਂ 'ਚੋਂ ਹੀ ਜਿਹੜਾ ਉਹ ਪਾਰਟਿਸਪੇਸ਼ਨ ਜਿਹੜੀ ਹੈ ਤੁਹਾਡੀ ਬਣ ਜਾਵੇ। ਤੇ ਉਹ ਉਦੋਂ ਕੀਤਾ ਗਿਆ। ਤੇ ਫਿਰ ਪਟੀਸ਼ਨ ਜਿਹੜੀ ਮਰਸੀ ਪਟੀਸ਼ਨ ਹੈ, ਉਦੋਂ ਕਿਉਂਕਿ ਮੈਂ ਸ਼੍ਰੋਮਣੀ ਕਮੇਟੀ ਦਾ ਮੈਂਬਰ ਸੀ ਤੇ ਸਾਡੀ ਹੋਈ ਡਿਊਟੀ ਲੱਗੀ ਸੀ, ਅਸੀਂ ਜਾ ਕੇ ਦਿੱਲੀ ਉਹ ਪਟੀਸ਼ਨ ਤਿਆਰ ਕਰਕੇ ਤੇ ਦਿੱਲੀ ਸਬਮਿਟ ਕਰਵਾ ਕੇ ਆਏ ਸੀਗੇ। ਹੁਣ ਜਿਹੜੀ ਸਿਰਫ ਚੰਦ ਬੰਦਿਆਂ ਨੂੰ ਇਕੱਠਾ ਕਰ ਲੈਣਾ ਜਿਹੜੇ ਆਪਣੇ ਆਪਣੇ ਨੇ, ਤੇ ਇਹ ਕ੍ਰੈਡਿਟ ਵਾਰ ਜਿਹੜੀ ਹੈ ਨਾ, ਇਹ ਨੁਕਸਾਨ ਪਹੁੰਚਾ ਰਹੀ ਹੈ। ਇਸੇ ਕਰਕੇ ਭਾਈ ਬਲਵੰਤ ਸਿੰਘ ਰਾਜੋਆਣਾ ਨੇ ਗੁੱਸੇ 'ਚ ਆ ਕੇ ਇਹਨਾਂ ਨੂੰ ਕਿਹਾ ਨਾ ਵੀ ਮੇਰੀ ਜਿਹੜੀ ਪਟੀਸ਼ਨ ਹੈ ਵਾਪਸ ਲੈ ਲਓ, ਕਿਉਂਕਿ ਇਹ ਕਰ ਕੁਝ ਨਹੀਂ ਰਹੇ। ਤੇ ਸ਼੍ਰੋਮਣੀ ਕਮੇਟੀ ਦਾ ਆਪਣਾ ਵਕਾਰ ਵੀ ਜਿਹੜਾ ਉਹ ਪਿਛਲੇ ਸਮੇਂ 'ਚ ਲੋਕਾਂ ਦੀਆਂ ਨਜ਼ਰਾਂ 'ਚ ਡਾਊਨ ਗਿਆ। ਉਹਦੇ ਲਈ ਮੈਨੂੰ ਇਦਾਂ ਲੱਗਦਾ ਹੈ ਕਿ ਇਹਨਾਂ ਨੂੰ ਹਰੇਕ ਵੱਡੇ ਤੋਂ ਲੈ ਕੇ ਛੋਟੇ ਨੂੰ, ਜਿਹੜਾ ਕੋਈ ਇਹਨਾਂ ਦਾ ਸਿਆਸੀ ਵਿਰੋਧੀ ਵੀ ਹੈ, ਕੋਈ ਧਾਰਮਿਕ ਤੌਰ ਤੇ, ਪੰਥਕ ਤੌਰ ਤੇ ਵੀ ਜਿਹੜਾ ਇਹਨਾਂ ਦੇ ਨਾਲ ਨਹੀਂ ਵੀ ਚੱਲਦਾ, ਜਿਨ੍ਹਾਂ ਸਾਰਿਆਂ ਦੇ ਅੰਦਰ ਜਜ਼ਬਾਤ ਨੇ, ਉਹਨਾਂ ਸਾਰਿਆਂ ਨੂੰ ਨਾਲ ਲੈ ਕੇ ਇਹ ਕਾਰਜ ਕਰਨਾ ਚਾਹੀਦਾ ਸੀਗਾ। ਮੈਂ ਤਾਂ ਸਾਰੀ ਸਿੱਖ ਕੌਮ ਨੂੰ ਅਪੀਲ ਕਰਨਾ ਚਾਹੁੰਦਾ ਕਿ ਇਸ ਮੁੱਦੇ ਦੇ ਉੱਤੇ ਕੋਈ ਵੀ ਧਿਰ ਜਿਹੜੀ ਹੈ ਉਹ ਰਾਜਨੀਤੀ ਨਾ ਕਰੇ ਤੇ ਸਾਰੇ ਜਣੇ ਇਸ ਗੱਲ ਲਈ ਪਾਰਟਿਸਿਪੇਟ ਕਰੋ, ਜਿਸ ਢੰਗ ਨਾਲ ਵੀ ਕਰ ਸਕਦੇ ਹੋ। 20 ਤਰੀਕ ਨੂੰ ਜਿਹੜਾ ਉਹ ਟਾਰਗੇਟ ਕਰਕੇ ਪਾਰਟਿਸਿਪੇਟ ਕਰੀਏ, ਕਿਉਂਕਿ ਇਹ ਸੁਨੇਹਾ ਜਾਣਾ ਚਾਹੀਦਾ ਕਿ ਸਾਰਾ ਪੰਜਾਬ, ਸਾਰੇ ਸਿੱਖ ਇਸ ਮੁੱਦੇ ਤੇ ਇਕੱਠੇ ਨੇ।